ਬਹੁਤ ਹੀ ਵੱਡੇ ਉਪਰਾਲੇ ਕਰਕੇ ਸਾਡੇ ਵੀਰ ਅਰੁਣ ਸੰਦਲ ਜੀ, ਸੋਮਾ ਗਿੱਲ ਜੀ ਵੱਲੋਂ ਸਤਿਗੁਰੂ ਕਬੀਰ ਸਥਾਨ ਦੇ ਵਿੱਚ ਸਤਿਗੁਰੂ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਉਤਸਵ ਮਨਾਇਆ ਜਾ ਰਿਹਾ ਔਰ ਸਾਰੇ ਵਧਾਈ ਦੇ ਪਾਤਰ ਹੋ। ਤੁਸੀਂ ਦੇਖਿਆ ਕਿ ਮੰਚ ਤੇ ਤਿੰਨ ਫੋਟੋ ਸਜੋ ਰੱਖੀਆਂ ਹੋਈਆਂ ਨੇ ਔਰ ਜਿਹੜੀਆਂ ਇਹ ਫੋਟੋ ਨੇ, ਇਹ ਕੁਝ ਦਰਸਾਉਂਦੀਆਂ ਨੇ। ਇਹਨਾਂ ਫੋਟੋਆਂ ਦੇ ਸੰਘਰਸ਼ ਦੇ ਸਦਕਾ ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਨਾਮਦੇਵ ਤੋਂ ਲੈ ਕੇ ਲਗਭਗ ਸੱਤ ਸੌ ਸਾਲ ਦਾ ਸਮਾਂ ਬਣਦਾ। ਇਸ ਮੁਕਾਮ ਤੇ ਅਸੀਂ ਅੱਜ ਖੜੇ ਆ, ਗਲਾਂ ਦੇ ਵਿੱਚ ਸਰੋਪੇ ਪਾਏ ਹੋਏ ਆ ਤੇ ਸਨਮਾਨਿਤ ਕੀਤਾ ਜਾ ਰਿਹਾ ਇੱਕ ਦੂਜੇ ਨੂੰ। ਇਹ ਸੱਤ ਸੌ ਸਾਲ ਦਾ ਸਮਾਂ ਲੱਗਿਆ ਇਹਨਾਂ ਹਾਲਾਤਾਂ ਵਿੱਚ ਪਹੁੰਚਣ ਲਈ। ਸਾਥੀਓ, ਇਹ ਕੋਈ ਮਾਮੂਲੀ ਸੰਘਰਸ਼ ਨਹੀਂ ਹੈ। ਜੇ ਮੈਂ ਸਤਿਗੁਰੂ ਕਬੀਰ ਸਾਹਿਬ ਜੀ ਮਹਾਰਾਜ ਦੇ ਬਾਰੇ ਗੱਲ ਕਰਾਂ ਕਿ ਉਸ ਸਮੇਂ ਦੇ ਜ਼ਾਲਮਾਂ ਨੇ, ਉਸ ਸਮੇਂ ਦੇ ਹੁਕਮਰਾਨਾਂ ਨੇ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਉੱਤੇ ਕਿਹੜੇ ਕਿਸ ਤਰ੍ਹਾਂ ਦਾ ਤਸ਼ੱਦਦ ਨਹੀਂ ਢਾਏ, ਉਹਨਾਂ ਤੇ ਕਿਸ ਤਰ੍ਹਾਂ ਦਾ ਕੋਈ ਇਹੋ ਜਿਹਾ ਕੇਸ ਨਹੀਂ ਚਲਾਇਆ ਜਿਹੜਾ ਬਾਕੀ ਰਹਿ ਗਿਆ ਹੋਵੇ। ਇਹਨਾਂ ਸਾਰੇ ਜ਼ੁਲਮਾਂ ਨੂੰ ਸਹਿੰਦਿਆਂ ਹੋਇਆਂ, ਇਸ ਸਮਾਜ ਦੇ ਵਿੱਚ ਸੰਘਰਸ਼ ਕਰਦੇ ਹੋਇਆਂ, ਸਤਿਗੁਰੂ ਰਵਿਦਾਸ ਮਹਾਰਾਜ ਦੇ ਕੱਲੇ ਕੱਲੇ ਰਾਜਿਆਂ ਦੀ ਕਚਹਿਰੀ ਦੇ ਵਿੱਚ ਸੰਘਰਸ਼ ਕਰਨਾ ਪਿਆ, ਲੜਾਈਆਂ ਲੜਨੀਆਂ ਪਈਆਂ ਤੇ ਇਹ ਜਿਹੜਾ ਸੰਘਰਸ਼ ਨੂੰ ਚੱਲਦਿਆਂ ਹੋਇਆਂ ਇਸ ਮੌਕੇ ਤੇ ਸਾਡੇ ਸੰਵਿਧਾਨ ਦਾ ਦਿਵਸ ਅਸੀਂ ਛੱਬੀ ਨਵੰਬਰ ਨੂੰ ਮਨਾ ਕੇ ਹਟੇ ਹਾਂ ਤੇ ਸੰਵਿਧਾਨ ਦਿਵਸ ਜਿਹੜਾ ਮਨਾਉਣ ਦੇ ਲਈ ਕਾਬਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੂੰ ਇਸ ਦੇਸ਼ ਦਾ ਜਿਹੜਾ ਸੰਵਿਧਾਨ ਬਣਾਉਣ ਦੇ ਲਈ ਇਹ ਜਿਹੜਾ ਸਮਾਂ ਲੱਗਿਆ, ਇਹ ਇਹ ਸੰਵਿਧਾਨ ਦਾ ਜੋ ਕੱਲਾ ਕੱਲਾ ਮੋਤੀ ਪਰੋਇਆ, ਇਹ ਸੱਤ ਅੱਠ ਸੌ ਸਾਲ ਦਾ ਸਮਾਂ ਆ। ਉਹਨਾਂ ਮਹਾਂਪੁਰਸ਼ਾਂ ਦੇ ਜੋ ਸੰਘਰਸ਼ ਨੂੰ ਇੱਕ ਇਕੱਤਰ ਕਰਕੇ ਬਾਬਾ ਸਾਹਿਬ ਨੇ ਸਾਨੂੰ ਸੰਵਿਧਾਨ ਦੇ ਰੂਪ ਦੇ ਵਿੱਚ ਦਿੱਤਾ ਔਰ ਸੰਵਿਧਾਨ ਦੇ ਨੂੰ ਅਸੀਂ ਕਿਉਂ ਸਭ ਤੋਂ ਵੱਧ ਮੰਨਦੇ ਹਾਂ? ਜਿੰਨੇ ਵੀ ਗ੍ਰੰਥ ਨੇ ਸਾਡੇ ਪੂਜਨੀਕ ਨੇ,ਅਸੀ ਉਹਨਾਂ ਨੂੰ ਨਮਨ ਕਰਦੇ ਹਾਂ। ਜਿਹੜਾ ਸਭ ਤੋਂ ਵੱਡਾ ਗ੍ਰੰਥ ਹੈ ਭਾਰਤ ਦਾ ਸੰਵਿਧਾਨ ਆ, ਜਿਹਦੇ ਤਹਿਤ ਅਸੀਂ ਆਪਣੇ ਅੱਜ ਆਨੰਦ ਮਾਣਦੇ ਹਾਂ। ਸਾਨੂੰ ਜਿਹੜੇ ਹੱਕ ਹਕੂਕ ਸੰਵਿਧਾਨ ਦੇ ਰਾਹੀਂ ਮਿਲੇ ਆ, ਉਹਨਾਂ ਸੰਵਿਧਾਨ ਦੇ ਕਰਕੇ ਅੱਜ ਅਸੀਂ ਪੜ੍ਹ ਲਿਖ ਕੇ ਸਾਡਾ ਸਮਾਜ ਅੱਗੇ ਵਧਿਆ। ਅੱਜ ਮੰਦਿਰ ਮਨਾਰੇ ਬਣਾ ਰਹੇ ਹਾਂ। ਸਾਡੇ ਕੋਲ ਤਾਂ ਝੁੱਗੀਆਂ ਵੀ ਨਹੀਂ ਸੀ, ਅੱਜ ਦੇਖੋ ਨਾ ਕਿੱਡੇ ਕਿੱਡੇ ਮਹਿਲ ਸਾਰੇ ਹੋਏ ਆ। ਇਹ ਸਾਰਾ ਕੁਝ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੇ ਕਰਕੇ, ਉਹਨਾਂ ਦੇ ਸੰਵਿਧਾਨ ਦੇ ਕਰਕੇ ਅਸੀਂ ਇਸ ਮੰਜ਼ਿਲ ਤੇ ਪਹੁੰਚੇ ਹਾਂ। ਅਸੀਂ ਇਹਨਾਂ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹੋਇਆ, ਇਹ ਜਿੰਨੇ ਵੀ ਸਾਡੇ ਮਹਾਂਪੁਰਸ਼ ਨੇ, ਚਾਹੇ ਸਤਿਗੁਰੂ ਕਬੀਰ ਜੀ ਨੇ, ਭਗਵਾਨ ਵਾਲਮੀਕ ਜੀ ਨੇ, ਸਤਿਗੁਰੂ ਰਵਿਦਾਸ ਜੀ ਨੇ, ਨਾਨਕ ਜੀ ਨੇ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰ ਬਾਬਾ ਸਾਹਿਬ ਨੇ ਔਰ ਜਿੰਨੇ ਵੀ ਸਮੇਂ ਸਮੇਂ ਤੇ ਸਾਡੇ ਮਹਾਂਪੁਰਸ਼ ਆਏ ਆ, ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ। ਸਭ ਨੂੰ ਜੈ ਭੀਮ, ਜੈ ਭਾਰਤ, ਜੈ ਸਤਿਗੁਰੂ ਰਵਿਦਾਸ ਜੀ ਮਹਾਰਾਜ। ਧੰਨਵਾਦ ਜੀ।